ਸਮੇਂ-ਸਮੇਂ ਦੀਆਂ ਸਰਕਾਰਾਂ ਸਿੱਖ ਕੌਮ ਦੇ ਨਾਲ ਧੱਕਾ ਕਿਉਂ ਕਰਦੀਆਂ ਹਨ? ਕਿਉਂ ਵਿਤਕਰਾ ਕੀਤਾ ਜਾਂਦਾ ਹੈ? ਇੱਕ ਪਾਸੇ ਇਕਜੁੱਟਤਾ ਦੀ, ਡੈਮੋਕ੍ਰੇਸੀ ਦੀ, ਸੈਂਟਰ ਦੇ ਵਿੱਚ ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ, ਹਮੇਸ਼ਾ ਹੀ ਇਕਜੁੱਟਤਾ ਦੀ, ਡੈਮੋਕ੍ਰੇਸੀ ਦੀ ਗੱਲ ਕੀਤੀ ਜਾਂਦੀ ਹੈ ਤੇ ਦੂਸਰੇ ਪਾਸੇ ਸਿੱਖਾਂ ਨੂੰ ਹਮੇਸ਼ਾ ਹੀ ਖੂੰਜੇ ਲਾ ਕੇ ਰੱਖਿਆ ਜਾਂਦਾ ਹੈ, ਉਹਨਾਂ ਦੇ ਅਖਲਾਕੀ ਹੱਕ ਨਹੀਂ ਦਿੱਤੇ ਜਾਂਦੇ। ਇੱਕ ਵਾਰ ਫਿਰ ਪੰਥਕ ਧਿਰਾਂ ਇਕੱਠੀਆਂ ਹੋ ਗਈਆਂ ਨੇ। ਪੰਥਕ ਧਿਰਾਂ ਦਾ ਮੇਨ ਮੋਟਿਵ ਕੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਵਿਰਸਾ ਸਿੰਘ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ ਕਿ ਸੈਂਟਰ ਸਰਕਾਰਾਂ ਸਾਡੇ ਨਾਲ ਧੱਕਾ ਕਿਉਂ ਕਰਦੀਆਂ ਨੇ? ਜਿੱਥੇ ਕਿ ਇੱਕ ਪਾਸੇ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿ ਬੰਦੀ ਸਿੰਘ ਆਪੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਬੰਦੀ ਸਿੰਘਾਂ ਦੇ ਨਾਲ ਵਿਤਕਰਾ ਕਿਉਂ? ਕੌਮ ਦੇ ਨਾਲ ਪੱਖਪਾਤ ਕਿਉਂ? ਸਾਡੇ ਹੱਕ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਕਿਉਂ ਨਹੀਂ ਖੜਦੀਆਂ? ਕੌਮ ਦੇ ਨਾਲ ਮਤਰੇਈ ਮਾਂ ਵਾਲਾ ਵਿਹਾਰ ਕਿਉਂ ਕੀਤਾ ਜਾਂਦਾ ਹੈ? ਜੇਕਰ ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ, ਕਾਨੂੰਨ ਇਸ ਗੱਲ ਦੀ ਇਜਾਜ਼ਤ ਦਿੰਦਾ ਹੈ। ਤੁਹਾਡੀ ਮਾਂ, ਤੁਹਾਡਾ ਬੱਚਾ, ਤੁਹਾਡਾ ਪੁੱਤ, ਤੁਹਾਡਾ ਪਿਤਾ ਬਿਮਾਰ ਹੈ, ਤੁਸੀਂ ਜੇਲ੍ਹ ਦੇ ਵਿੱਚ ਹੋ, ਲੇਕਿਨ ਤੁਸੀਂ ਜ਼ਮਾਨਤ ਤੇ ਪੈਰੋਲ ਤੇ ਆ ਕੇ ਆਪਣੀ ਮਾਤਾ ਨੂੰ, ਆਪਣੇ ਪਿਤਾ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਪਤਨੀ ਨੂੰ ਮਿਲ ਸਕਦੇ ਹੋ। ਬਾਕੀ ਲੋਕ ਮਿਲਦੇ ਵੀ ਨੇ, ਜਾਂਦੇ ਵੀ ਨੇ, ਪੈਰੋਲ ਵੀ ਮਿਲਦੀ ਹੈ। ਜਿਸ ਤਰ੍ਹਾਂ ਡੇਰਾ ਸੱਚਾ ਸੌਦਾ ਦੇ ਸਾਧ ਰਾਮ ਰਹੀਮ ਦੀ ਗੱਲ ਕਰ ਲਈਏ, ਲੇਕਿਨ Jagtar singh Hawara ਦੇ ਨਾਲ ਵਿਤਕਰਾ ਕਿਉਂ? Jagtar singh Hawara ਦੀ ਮਾਤਾ ਨਰਿੰਦਰਪਾਲ ਕੌਰ ਜੇਰੇ ਇਲਾਜ ਲਈ ਹਸਪੀਟਲ ਦੇ ਵਿੱਚ ਨੇ, ਅੱਖਾਂ ਤੋਂ ਉਹਨਾਂ ਨੂੰ ਦਿਸਦਾ ਨਹੀਂ, ਮੈਂਟਲੀ ਉਹ ਸਟੇਬਲ ਨਹੀਂ, ਯਾਨੀ ਕਿ ਦਿਮਾਗ ਉਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ, ਫਿਰ ਵੀ ਪੁੱਤਰ ਨੂੰ ਮਿਲਣ ਦੀ ਆਸ ਹੈ। Jagtar singh Hawara ਨੂੰ ਲੈ ਕੇ ਗੁਹਾਰ ਲਗਾਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਹੋਰ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਟ ਲੀਸਟ ਮਨੁੱਖੀ ਕਦਰਾਂ, ਅਧਿਕਾਰਾਂ, ਕਦਰਾਂ ਅਤੇ ਕੀਮਤਾਂ ਦੀ ਕਦਰ ਕਰਦੇ ਹੋਏ ਸਾਨੂੰ Jagtar singh Hawara ਨੂੰ ਪੈਰੋਲ ਦੇਣੀ ਚਾਹੀਦੀ ਹੈ ਜਾਂ ਜ਼ਮਾਨਤ ਤੇ 2-3 ਘੰਟੇ, 4 ਘੰਟਿਆਂ ਵਾਸਤੇ ਉਹਨਾਂ ਨੂੰ, ਮਾਤਾ ਨੂੰ ਮਿਲਣ ਦੇ ਲਈ ਆਗਿਆ ਦਿੱਤੀ ਜਾਣੀ ਚਾਹੀਦੀ ਹੈ ਸੈਂਟਰ ਸਰਕਾਰ ਵੱਲੋਂ।
ਬੰਦੀ ਸਿੰਘਾਂ ਨੂੰ ਲੈ ਕੇ ਭਾਵੇਂ ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਵੇਂ ਹੁਣ ਭਾਈ Jagtar singh Hawara ਜੀ, ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤੇ ਜਾਂਦੇ ਨੇ, ਰਿਹਾਈ ਦੀ ਮੰਗ ਵੀ ਕੀਤੀ ਜਾਂਦੀ ਹੈ, ਜ਼ਮਾਨਤ ਦੀ ਮੰਗ ਵੀ ਕੀਤੀ ਜਾਂਦੀ ਹੈ। ਜੇਕਰ ਤੁਸੀਂ ਰਿਹਾਈ ਨਹੀਂ ਦੇ ਸਕਦੇ, ਐਟ ਲੀਸਟ ਉਹ ਆਪਣੀ ਮਾਤਾ ਦੇ ਨਾਲ ਗੱਲਬਾਤ, ਆਪਣੀ ਮਾਤਾ ਨੂੰ ਤਾਂ ਮਿਲ ਸਕਦਾ ਹੈ। Jagtar singh Hawara ਦੀ ਮਾਤਾ ਜੇਰੇ ਇਲਾਜ ਲਈ ਹਸਪੀਟਲ ਦੇ ਵਿੱਚ ਐਡਮਿਟ ਨੇ, ਅੱਖਾਂ ਤੋਂ ਉਹਨਾਂ ਨੂੰ ਦਿਸਦਾ ਨਹੀਂ, ਦਿਮਾਗ ਉਹਨਾਂ ਦਾ ਪ੍ਰੋਪਰ ਤੌਰ ਤੇ ਕੰਮ ਨਹੀਂ ਕਰਦਾ, ਮੈਂਟਲੀ ਯਾਨੀ ਕਿ ਸਟੇਬਲ ਨਹੀਂ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਆਪਣੀ ਮਾਤਾ ਨੂੰ ਮਿਲਣ ਦਿੱਤਾ ਜਾਵੇ, Jagtar singh Hawara ਨੂੰ ਮਿਲਣ ਦਿੱਤਾ ਜਾਵੇ ਆਪਣੀ ਮਾਤਾ ਨੂੰ, ਤਾਂ ਕਿ ਉਹ ਆਪਣੀ ਮਾਤਾ ਦਾ ਦੁੱਖ ਵੰਡਾ ਸਕੇ। ਰਿਹਾਈ ਦੀ ਵੀ ਗੱਲ ਕੀਤੀ ਜਾ ਰਹੀ ਹੈ ਤੇ ਜ਼ਮਾਨਤ ਦੀ ਵੀ ਗੱਲ ਕੀਤੀ ਜਾ ਰਹੀ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ ਸੈਂਟਰ ਸਰਕਾਰ Jagtar singh Hawara ਦੀ ਜ਼ਮਾਨਤ ਨੂੰ ਲੈ ਕੇ, ਸੈਂਟਰ ਸਰਕਾਰ Jagtar singh Hawara ਦੀ ਰਿਹਾਈ ਨੂੰ ਲੈ ਕੇ ਜਾਂ ਪੈਰੋਲ ਨੂੰ ਲੈ ਕੇ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੀ।